ਸਤਿ ਸ੍ਰੀ ਅਕਾਲ, ਨਮਸਤੇ, ਆਦਾਬ ਦੋਸਤੋ, ਬੱਲੇ ਬੱਲੇ ਵਲੌਗ ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਕੁਸ਼ਤੀ ਦਾ ਰਿਵਿਊ ਕਰਨਾ ਜਿਹੜੀ ਪਰਸੋਂ ਹੋਈ ਸੀ। ਇਹ ਹੋਈ ਸੀ ਸ਼ੇਰਾ ਡੇਰਾ ਬਾਬਾ ਫਲਾਹੀ ਔਰ ਕਲਵਾ ਗੁੱਜਰ ਦੇ ਵਿਚਕਾਰ ਔਰ ਬਹੁਤ ਹੀ ਸ਼ਾਨਦਾਰ ਕੁਸ਼ਤੀ ਸੀ। ਇਹਦਾ ਅੱਜ ਆਪਾਂ ਰਿਵਿਊ ਕਰਨਾ ਹੈ, ਪਰ ਉਸ ਤੋਂ ਪਹਿਲਾਂ ਉਹਨਾਂ ਭਰਾਵਾਂ ਦਾ ਸਾਰਿਆਂ ਦਾ welcome, ਸਵਾਗਤ, ਜਿਨ੍ਹਾਂ ਨੇ ਇਹਨੂੰ ਲਾਈਕ ਕਰਿਆ, ਆਪਣੀ ਵੀਡੀਓਜ਼ ਨੂੰ ਸ਼ੇਅਰ ਕਰਿਆ ਔਰ ਕਮੈਂਟਸ ਕਰੇ। ਜਿਨ੍ਹਾਂ ਦੇ ਕਮੈਂਟਸ ਆਏ ਉਹਨਾਂ ਭਰਾਵਾਂ ਦੀ ਲਿਸਟ ਦੇ ਵਿੱਚ ਜਿਹੜੇ ਨਾਮ ਆਏ ਨੇ ਮੈਂ ਤੁਹਾਨੂੰ ਦੱਸ ਦੇਣਾ ਪਿਛਲੇ ਹਫਤੇ ਤੋਂ ਹੁਣ ਤੱਕ। ਰਾਜੇਸ਼ ਰੈਸਲਰ ਜੀ, ਹਿਮਾਚਲ ਵਾਲੇ ਮਾਸਟਰ ਜੀ, ਬਹੁਤ ਪਿਆਰੇ ਭਰਾ ਨੇ, ਬਹੁਤ ਬਹੁਤ ਮਿਹਰਬਾਨੀ, thank you, welcome ਹੈ ਤੁਹਾਡਾ ਰਾਜੇਸ਼ ਬਾਈ ਜੀ। ਦੂਜਾ ਸਵਪਨਿਲ ਵਬਾਲੇ, ਮਹਾਰਾਸ਼ਟਰ ਤੋਂ, ਕਿੱਥੋਂ ਆਪਾਂ ਨੂੰ ਇੰਨਾ ਪਿਆਰ ਬਖਸ਼ਦੇ ਨੇ। ਸੋ स्वप्निल वबाले जी, आपका बहुत बहुत धन्यवाद, शुक्रिया, मेहरबानी, इसी तरह जुड़े रहिए चैनल के साथ। ਨੰਬਰ 3 ਮੁਨੀਰ ਅਹਿਮਦ ਜੀ, ਬਹੁਤ ਪਿਆਰਾ ਭਰਾ ਹੈ ਆਪਣਾ, ਸਾਰੀਆਂ ਵੀਡੀਓਜ਼ ਨੂੰ ਦੇਖਦੇ ਨੇ, ਲਾਈਕ ਕਰਦੇ ਨੇ, ਇਹਨਾਂ ਦਾ ਇੱਕ ਦਿਨ ਫੋਨ ਵੀ ਆਇਆ ਸੀ। ਸੋ ਨੰਬਰ 4 ਐਮ ਵਿਰਕ ਜੀ, ਨੰਬਰ 4 ਸੁਸ਼ੀਲ ਸਿੰਘ ਜੀ, ਇਹਨਾਂ ਦੋਨਾਂ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਔਰ ਪ੍ਰਕਾਸ਼ ਚੰਦ ਜੀ ਬਹੁਤ ਆਪਣੀਆਂ ਵੀਡੀਓਜ਼ ਨੂੰ ਪਿਆਰ ਬਖਸ਼ਦੇ ਨੇ। ਥੱਲੇ ਨਿਖਿਲ ਗੁੱਜਰ ਜੀ, thank you, ਮਿਹਰਬਾਨੀ। ਥੱਲੇ ਸ਼੍ਰੀ ਰਾਮ FM ਜੀ, ਬਹੁਤ ਬਹੁਤ welcome, ਸ਼ੁਕਰੀਆ, ਮਿਹਰਬਾਨੀ ਆਪਕੀ। ਔਰ ਉਸ ਤੋਂ ਨੀਚੇ ਨੇ ਸੁਰਿੰਦਰ ਸ਼ਰਮਾ ਜੀ, ਬਹੁਤ ਪਿਆਰੇ ਭਰਾ ਨੇ ਆਪਣੇ, ਬਹੁਤ ਸਮੇਂ ਤੋਂ ਚੈਨਲ ਦੇ ਨਾਲ ਜੁੜੇ ਨੇ ਔਰ ਸਾਰੀਆਂ ਵੀਡੀਓਜ਼ ਦੇਖਦੇ ਨੇ ਆਪਣੇ। ਥੱਲੇ ਨੇ ਸਤੀਸ਼ ਗੁਰਜਰ, ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ, welcome ਆਪਕਾ, ਇਸੇ ਤਰ੍ਹਾਂ ਜੁੜੇ ਰਹੋ ਮੇਰੇ ਵੀਰ। ਥੱਲੇ ਨੇ ਰਵਿੰਦਰ ਕੁਮਾਰ ਜੀ। ਇਹ ਕੁਸ਼ਤੀ ਦਾ ਜਿਹੜਾ ਆਪਾਂ ਰਿਵਿਊ ਕਰਨ ਜਾ ਰਹੇ ਹਾਂ, ਇਹਦੀ ਸਿਫਾਰਿਸ਼ ਕਰੀ ਹੈ ਮੁਨੀਰ ਅਹਿਮਦ ਜੀ ਨੇ। ਉਹਨਾਂ ਨੇ ਕਿਹਾ ਕਿ ਕਲਵਾ ਗੁੱਜਰ ਔਰ ਸ਼ੇਰੇ ਦੇ ਵਿਚਕਾਰ ਜਿਹੜੀ ਕੁਸ਼ਤੀ ਹੋਈ ਹੈ ਉਹਦਾ ਰਿਵਿਊ ਜ਼ਰੂਰ ਕਰੋ। ਮੁਨੀਰ ਅਹਿਮਦ ਜੀ, ਬਹੁਤ ਬਹੁਤ ਧੰਨਵਾਦ, ਮਿਹਰਬਾਨੀ। ਆਪਣੀ ਫਰਮਾਇਸ਼ ਦੇਖੋ, ਸੁਣੋ, ਧਿਆਨ ਨਾਲ ਦੇਖੋ ਔਰ ਫਿਰ ਪਿਆਰਾ ਜਿਹਾ ਕਮੈਂਟ ਕਰਿਓ, ਸ਼ੁਕਰੀਆ। ਸੋ ਦੋਸਤੋ ਹੁਣ ਤੁਹਾਨੂੰ ਕੁਸ਼ਤੀ ਦਾ ਰਿਵਿਊ ਕਰਾਉਣਾ ਹੈ ਕਲਵਾ ਗੁੱਜਰ ਔਰ ਸ਼ੇਰਾ ਡੇਰਾ ਬਾਬਾ ਫਲਾਹੀ ਬਾਈ ਵਾਹ। ਇੱਕ ਪਾਸੇ 5911 ਔਰ ਦੂਜੇ ਪਾਸੇ ਸਵਰਾਜ 855। 5911 ਦੇ ਟਾਇਰ ਚੌੜੇ, ਟਰੈਕਟਰ ਦੇਖਣ ਨੂੰ ਬਹੁਤ ਲੰਬਾ ਚੌੜਾ ਔਰ ਬਹੁਤ ਬੈਕ ਪਿਛਲਾ ਜਿਹੜਾ ਹਿੱਸਾ ਉਹਦਾ ਬਹੁਤ ਹੈਵੀ ਔਰ ਅਗਲਾ ਇੰਜਨ ਵੀ ਭਾਰੀ। ਸੋ ਇੱਧਰ ਜਿਹੜਾ 855 ਦੇਖਣ ਨੂੰ ਨਾਰਮਲ ਟਰੈਕਟਰ ਲੱਗਦਾ, ਦੇਖਣ ਨੂੰ ਇੰਝ ਲੱਗਦਾ ਕਿ ਸਧਾਰਨ ਜਿਹੀ ਗੱਲ ਹੈ, ਕੋਈ ਗੱਲ ਨਹੀਂ, ਪਰ ਜਦੋਂ ਫਰਾਟਾ ਵੱਜਿਆ ਹੁੰਦਾ, ਰੇਸ 'ਤੇ ਹੱਥ ਵੱਜਦਾ, ਤਾਂ ਸਰਦਾਰ ਜੀ 200 250 ਕੁਇੰਟਲ ਦਾ ਗੰਨੇ ਦੀ ਹੋਵੇ ਭਾਵੇਂ ਰੇਤੇ ਦੀ ਹੋਵੇ, ਫਿਰ ਸ਼ੇਰ ਅੱਗੋਂ ਉੱਠਦਾ ਨਹੀਂ, ਅਗਰ ਬੁੱਕਦਾ ਹੀ ਜਾਂਦਾ, ਚੜ੍ਹਾਈ ਜਿੰਨੀ ਮਰਜ਼ੀ ਚੜ੍ਹਾ ਲਓ। ਸੋ ਦੋਨਾਂ ਦੀ ਆਪੋ ਆਪਣੀ ਇੱਕ ਅਹਿਮੀਅਤ ਹੈ, ਆਪੋ ਆਪਣੀ ਪਸੰਦ ਹੈ ਲੋਕਾਂ ਨੂੰ। ਕਿਸੇ ਨੂੰ 855 ਚੰਗਾ ਲੱਗਦਾ, ਕਿਸੇ ਨੂੰ 5911 ਚੰਗਾ ਲੱਗਦਾ। ਸੋ ਕੁਸ਼ਤੀ ਹੋ ਗਈ ਆਰੰਭ ਔਰ ਕੁਸ਼ਤੀ ਬਹੁਤ ਵਧੀਆ ਹੋਈ।
ਜਿਹੜਾ kalwa gujjar ਹੈ, ਨੈਸ਼ਨਲ ਗੇਮਸ ਖੇਡਦਾ ਹੈ, ਬਹੁਤ ਵਧੀਆ ਮੈਟ 'ਤੇ ਵੀ ਕੁਸ਼ਤੀਆਂ ਲੜਦਾ ਹੈ, ਟੈਕਨੀਕ ਬਹੁਤ ਅੱਛੀ ਹੈ, ਮੱਲ ਬਹੁਤ ਅੱਛਾ ਹੈ, ਹਾਈਟ ਵਾਈਟ ਤੋਂ ਬਹੁਤ ਵਧੀਆ, ਇਹਦੇ ਨਾਲ ਨਾਲ ਬਹੁਤ ਬੀਬਾ ਔਰ ਪਿਆਰਾ ਸੁਭਾਅ ਜਿਹੜਾ ਕਿ ਦਰਸ਼ਕਾਂ ਦਾ ਦਿਲ ਜਿੱਤਦਾ। ਉਧਰ 911 ਧੌਣ ਥੱਲੇ ਸੁੱਟ ਕੇ ਰੱਖਦਾ, 6 ਪਲੱਸ ਤੋਂ ਕੱਦ ਹੈ ਉਹਦਾ ਔਰ 1.5 ਕੁਇੰਟਲ ਭਾਰ ਹੈ, ਐਡੇ ਐਡੇ ਚੌੜੇ ਪੱਟ ਨੇ, ਐਡਾ ਸੀਨਾ ਹੈ, ਕੁਸ਼ਤੀ ਲੜਦਾ ਪਰ ਧੱਕੇਸ਼ਾਹੀ ਕਰਦਾ, ਉਹਨੇ ਵਧੀਆ ਦਾਅ ਨਹੀਂ ਮਾਰਦੇ ਜਿੰਨਾ ਜ਼ੋਰ ਲਾਉਂਦਾ ਉਹ। ਉਹਦੇ ਲੋਕ ਮੁਰੀਦ ਹੋ ਗਏ ਕਿਉਂਕਿ ਉਹਦੇ ਵਿੱਚ ਅੰਨੇ ਝੋਟੇ ਵਾਲੀ ਤਾਕਤ ਹੈ, ਇਸੇ ਕਰਕੇ ਉਹਦਾ ਨਾਮ 911 ਰੱਖਿਆ। ਸੋ ਉਹਦਾ ਬਹੁਤ ਮਾੜਾ ਹਾਲ ਕਰਦਾ ਪਹਿਲਵਾਨ ਦਾ ਜੇ ਉਹ ਪਹਿਲਵਾਨ ਨੂੰ ਥੱਲੇ ਲੈ ਲੇ। ਕੁਸ਼ਤੀ ਬਹੁਤ ਵਧੀਆ ਲੜਦਾ, ਪਰ ਚੁਸਤੀ ਫੁਰਤੀ ਜਦੋਂ ਫਿਰ ਜਿਹੜੇ ਹਿਸਾਬ ਨਾਲ ਉਹਦੀ ਹਾਈਟ ਵਾਈਟ ਅਤੇ ਮੋਟਾਪਾ ਚੜ੍ਹਿਆ ਹੋਇਆ ਚਰਬੀ, ਤਾਂ ਇਸ ਕਰਕੇ ਛੇਤੀ ਨਹੀਂ ਵੀ ਮੁੜਿਆ ਜਾਂਦਾ, ਕੋਈ ਗੱਲ ਨਹੀਂ, ਪਰ ਛੇਤੀ ਹੱਥੇ ਨਹੀਂ ਆਉਂਦਾ। ਔਰ ਪਹਿਲਵਾਨ ਸੋਚਦਾ ਕਿ ਇਹਨੂੰ ਚੁੱਕਾਂ ਅਤੇ ਥੱਲੇ ਸੁੱਟਾਂ, ਪਰ ਚੁੱਕਣਾ ਹੀ ਬੜਾ ਔਖਾ ਹੈ, ਹੈ ਨਾ। ਅਪੋਜਿਟ ਪਹਿਲਵਾਨ ਦੀ ਉੱਧਰੋਂ ਜੀਭ ਨਿਕਲੀ ਹੁੰਦੀ ਹੈ, ਉੱਧਰੋਂ ਉਹਨੂੰ ਚੁੱਕਣਾ, ਉਹਦੀ ਇੱਕ ਪੱਟ ਹੀ ਚੁੱਕਣਾ ਬਹੁਤ ਵੱਡੀ ਗੱਲ ਹੈ। ਵੀਰ ਹਨੂਮਾਨ ਵਾਲਾ ਹਿਸਾਬ ਹੈ ਜਿਹੜਾ, ਉਹਦਾ ਇੱਕ ਪੱਟ ਹੀ ਚੁੱਕ ਦਿੰਦਾ ਤਾਂ ਬਹੁਤ ਵਧੀਆ ਸੀ। ਜਦੋਂ ਵੀਰ ਹਨੂਮਾਨ ਰਸਤੇ ਵਿੱਚ ਬੈਠ ਗਿਆ ਸੀ ਤਾਂ ਜਦੋਂ ਭੀਮ ਆਇਆ, ਉਹ ਕਹਿੰਦਾ ਹਟ ਬਾਂਦਰਾ ਜਿਹਾ ਪਰੇ ਹਟ, ਤੂੰ ਮੇਰਾ ਰਾਹ ਕਿਵੇਂ ਘੇਰੀ ਬੈਠਾ, ਤੈਨੂੰ ਪਤਾ ਨਹੀਂ ਮੈਂ ਭੀਮ ਆ। ਉਹ ਕਹਿੰਦਾ ਬੁੱਢਾ ਬਜ਼ੁਰਗ ਦਾ ਆਪਣਾ ਸਰੀਰ ਬਣਾ ਕੇ ਬੈਠਾ ਸੀ, ਕਹਿੰਦਾ ਬੱਚਿਆ ਮੇਰੇ ਤੋਂ, ਮੈਂ ਤਾਂ ਬਜ਼ੁਰਗ ਹੋ ਗਿਆ, ਹਿੱਲਿਆ ਨਹੀਂ ਜਾਂਦਾ, ਤੂੰ ਚੱਕ ਕੇ ਮੈਨੂੰ ਪਾਸੇ ਕਰ ਦੇ। ਉਹ ਕਹਿੰਦਾ ਮੈंने ਤੈਨੂੰ ਚੁੱਕ ਕੇ ਪੂਛ ਤੋਂ ਇਹੋ ਜਿਹਾ ਵਗਾਣਾ, ਤੂੰ ਮੇਰੇ ਸੁੱਟੇ ਹਾਥੀ ਅਜੇ ਤੱਕ ਨਹੀਂ ਆਏ। ਉਹ ਕਹਿੰਦਾ ਬੱਚਿਆ ਵੇਖ ਲੈ, ਸੁੱਟ ਦੇ ਯਾਰ ਜਿਵੇਂ ਤੈਨੂੰ ਚੰਗਾ ਲੱਗਦਾ। ਉਹਨੇ ਜਦੋਂ ਭੀਮ ਨੇ ਉਹਦੀ ਪੂਛ ਨੂੰ ਹੱਥ ਪਾਇਆ ਤਾਂ ਪਸੀਨੇ ਛੁੱਟ ਗਏ, ਜ਼ੋਰ ਲੱਗ ਗਿਆ, ਉਹਦੀ ਪੂਛ ਨਹੀਂ ਸੀ ਹਿੱਲੀ, ਤਾਂ ਉਹਨੂੰ ਸੁੱਟਣਾ ਤਾਂ ਬੜੀ ਦੂਰ ਦੀ ਗੱਲ। ਉਹ ਦੇਵਤਾ ਸੀ, ਪ੍ਰਣਾਮ ਐਸੇ ਦੇਵਤੇ ਨੂੰ। ਸੋ ਬਜਰੰਗ ਬਲੀ ਨੂੰ ਮੰਨਣ ਵਾਲੇ ਪਹਿਲਵਾਨ ਬਹੁਤ ਵਧੀਆ ਤਰੱਕੀਆਂ ਮਾਣਦੇ ਨੇ, ਬਾਕੀ ਆਪੋ ਆਪਣੀ ਆਸਥਾ ਹੈ। ਸੋ ਦੋਸਤੋ kalwa gujjar vs shera dera baba fly ਬਹੁਤ ਵਧੀਆ ਕੁਸ਼ਤੀ ਹੋਈ, ਆਰੰਭ ਹੋਈ। ਕਲਵੇ ਗੁੱਜਰ ਨੇ ਆਪਣੇ ਜ਼ੋਰ ਦਿਖਾਏ, ਪਰ ਉਹਨੇ ਸ਼ੇਰੇ ਨੇ ਅੱਗੋਂ ਜ਼ੋਰ ਦਿਖਾਏ, ਉਹਨੇ ਜੌਹਰ ਦਿਖਾਏ, ਉਹਨੇ ਜ਼ੋਰ ਦਿਖਾਏ। ਕਲਵੇ ਦੀ ਸਮਝ ਤੋਂ ਬਾਹਰ ਹੁੰਦਾ ਜਾਪਦਾ ਸੀ ਕੰਮ ਵੀ ਕਿਵੇਂ ਕਰਾਂ, ਪਰ ਕਲਵਾ ਇੱਕ ਜੇ ਵੇਟ ਦੇ ਹਿਸਾਬ ਨਾਲ ਹੋਵੇ ਤਾਂ ਸ਼ੇਰੇ ਨਾਲੋਂ ਕਿਤੇ ਤਕੜਾ ਔਰ ਵਧੀਆ ਮੱਲ ਹੈ, ਪਰ ਜਦੋਂ ਵੇਟ ਦਾ ਹਿਸਾਬ ਹੀ ਕਿਤਾਬ ਕੋਈ ਨਹੀਂ, ਇੱਕ ਪਾਸੇ 80-85 ਕਿੱਲੋ, ਇੱਕ ਪਾਸੇ 1.5 ਕੁਇੰਟਲ, ਭਾਈ ਉਹਦਾ 1.5 ਕੁਇੰਟਲ ਦਾ ਵੀ ਉਹਨੇ ਮਾਣ ਤਾਣ ਰੱਖਣਾ ਸੀ। ਸੋ ਵਿੱਚ ਵਿੱਚ ਆਪਣਾ ਸ਼ੇਰੇ ਨੇ ਵੀ ਵਧੀਆ ਅਟੈਕ ਕਰੇ, ਕਲਵੇ ਗੁੱਜਰ ਨੇ ਬੜੀ ਵਾਹ ਲਾਈ, ਨਹੀਂ ਜੇ ਚੱਲੀ ਉਹਦੇ ਅੱਗੇ ਇੱਕ ਨਹੀਂ ਚੱਲਣ ਦਿੱਤੀ ਉਹਨੇ। ਸ਼ੇਰਾ ਹੌਲੀ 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 ਜਿਵੇਂ ਆਸ਼ਾ ਟਰੈਕਟਰ ਰੇਸ ਚੁੱਕਦਾ ਔਰ ਚੁੱਕਦਾ ਚੁੱਕਦਾ ਜਦੋਂ ਚੁੱਕ ਜਾਂਦਾ ਫਿਰ ਟਾਪ ਚੁੱਕ ਲੈਂਦਾ, ਫਿਰ ਕਹਿੰਦਾ ਹੁਣ 55 59 11 ਜਿੰਨੇ ਵੀ ਫੋੜ ਤੁਸੀਂ ਮੈਸੀ ਹੈਗੇ ਆ ਜਾਓ, ਹੁਣ ਤੁਸੀਂ ਮੈਨੂੰ ਫੜ ਨਹੀਂ ਸਕਦੇ। ਸੋ ਉਹੀ ਹਿਸਾਬ ਇਹਦਾ ਹੈ, ਇਹ ਰੇਸ ਚੁੱਕਦਾ ਸਲੋ ਹੈ, ਜਦੋਂ ਚੁੱਕ ਲੈਂਦਾ ਤਾਂ ਫਿਰ ਜਦੋਂ ਇਹਦਾ ਇੰਜਣ ਪੂਰਾ ਗਰਮ ਹੋ ਜਾਂਦਾ ਫਿਰ ਨਹੀਂ ਇਹ ਘੱਟ ਕਰਦਾ, ਘੱਟ ਨਹੀਂ ਗੁਜ਼ਾਰਦਾ।
ਕਲਵੇ ਗੁੱਜਰ ਦੇ ਸਾਰੇ ਅਟੈਕਾਂ ਨੂੰ ਉਹਨੇ ਅੱਛੀ ਬਖੂਬੀ ਡਿਫੈਂਡ ਕੀਤਾ ਔਰ ਕੁਸ਼ਤੀ ਦੇ ਵਿੱਚ ਬਣਿਆ ਰਿਹਾ। ਬਹੁਤ ਵਧੀਆ ਕੁਸ਼ਤੀ ਲੱਗੀ। ਕਲਵੇ ਗੁੱਜਰ ਨੇ ਵਧੀਆ ਮੂਵਮੈਂਟ, ਵਧੀਆ ਅਟੈਕ ਔਰ ਵਧੀਆ ਦਾਅ ਪੇਚ ਮਾਰੇ, ਪਰ ਗੱਲ ਨਹੀਂ ਬਣੀ। ਅਖੀਰ 'ਤੇ ਜਾ ਕੇ ਕੀ ਗੱਲ ਹੋ ਗਈ ਕਿ ਇੱਕ ਵਜਨ ਔਰ ਇੱਕ ਤਾਕਤ, ਇੱਕ ਵਧੀਆ ਚੋਟੀ ਦੇ ਮੱਲ 'ਤੇ ਹੈਵੀ ਹੋ ਗਈ, ਭਾਰੀ ਪੈ ਗਈ, ਉਹਦੀ ਹਾਰ ਦਾ ਕਾਰਨ ਬਣ ਗਈ। ਕਲਵਾ ਗੁੱਜਰ ਜਦੋਂ ਲੱਤਾਂ 'ਚ ਲੱਤ ਪਾ ਕੇ ਉਹਨੂੰ ਉਹਦੀ ਪਹਿਲਾਂ ਤਾਂ ਲੱਤ ਫੜਦਾ, ਉਹਨੂੰ ਚੁੱਕਣ ਦੀ ਬੜੀ ਕੋਸ਼ਿਸ਼ ਕਰਦਾ। ਉਹੀ ਗੱਲ ਆ ਗਈ ਵੀਰ ਹਨੂੰਮਾਨ ਵਾਲੀ, ਉੱਥੇ ਫਿਰ ਚੁੱਕਣਾ ਬੜਾ ਔਖਾ ਸੀ। ਜਦੋਂ ਉਹਨੇ ਪੂਰਾ ਜ਼ੋਰ ਲਾਇਆ ਅਤੇ ਜਦੋਂ ਉਹਨੇ ਥੱਲੇ ਸੁੱਟਣਾ ਸੀ ਅਤੇ ਉਹਨੇ ਆਪਣਾ ਧੌਣ ਤੋਂ ਫੜ ਕੇ ਜਦੋਂ ਮਰੋੜ ਕੇ ਮਾਰਿਆ ਸ਼ੇਰੇ ਨੇ, ਅਤੇ ਕਲਵਾ ਗੁੱਜਰ ਵਿਚਾਰਾ ਥੱਲੇ ਆ ਗਿਆ। ਉਹਦੇ ਨਾਲ ਕਲਵਾ ਗੁੱਜਰ ਡਿੱਗਣ ਸਾਰ ਹੀ ਚਿੱਤ ਹੋ ਗਿਆ, ਉਹਦੇ ਕੋਲ ਕੋਈ ਬਚਾਅ ਨਹੀਂ ਸੀ। ਸੋ ਇਹ ਸ਼ੇਰਾ ਹੈ, ਇਹਦਾ ਨਾਮ ਵੀ ਸ਼ੇਰਾ ਐਵੇਂ ਨਹੀਂ ਰੱਖਿਆ, ਕੰਮ ਵੀ ਇਹਦਾ ਸ਼ੇਰਾਂ ਵਾਲਾ ਹੈ। ਅਤੇ ਇਹਨੂੰ ਚੁੱਕਣਾ ਔਰ ਚੁੱਕ ਕੇ ਸੁੱਟਣਾ ਬਹੁਤ ਔਖਾ ਹੈ, ਇਹਨੂੰ ਥੱਲੇ ਲਿਆਉਣਾ ਵੀ ਬੜਾ ਔਖਾ ਹੈ। ਫਿਲਹਾਲ ਇਹ ਆਊਗਾ ਥੱਲੇ ਉਹਦੇ ਆਊਗਾ ਜਿਹੜਾ ਇਹਦੇ ਵਜਨ ਦੇ ਮੁਤਾਬਿਕ ਤਕੜਾ ਮੱਲ ਆਊਗਾ, ਐਦਾਂ ਨਹੀਂ ਆਉਂਦਾ, ਐਦਾਂ ਕਿਸੇ ਤੋਂ ਨਹੀਂ ਇਹ ਦਬਣਾ। ਹੁਣ ਆਉਣ ਵਾਲੀ ਜਨਰੇਸ਼ਨ ਦਾ ਜਿਵੇਂ ਲੋਕਾਂ ਦੇ ਵਿੱਚ ਜੌਂਟੀ ਗੁੱਜਰ, ਜੌਂਟੀ ਗੁੱਜਰ ਹੋਈ ਪਈ ਹੈ, ਕਲਵਾ ਗੁੱਜਰ, ਸਦਾਮ, ਛੋਟਾ ਸਦਾਮ ਅਤੇ ਤਲ ਫਲਾਹੀ, ਉਹ ਰਾਜੂ ਰਈਏ ਵਾਲਾ, ਸੋਰੀ ਯਾਰ ਮਾਫੀ ਮੰਗਦਾ, ਵਿਚਾਰੇ ਨੂੰ ਸੱਟ ਵੱਜ ਗਈ, ਇਸ ਕਰਕੇ ਕੁਸ਼ਤੀਆਂ ਤੋਂ ਬਾਹਰ ਹੈ। ਇਹਨਾਂ ਦਾ ਬਹੁਤ ਵਧੀਆ ਜਨਰੇਸ਼ਨ, ਨਵੀਂ ਜਨਰੇਸ਼ਨ ਦਾ ਨਵਾਂ ਮੱਲ ਸੀ। ਸੋ ਇਹ ਸਾਰੇ ਨਾਮਾਂ ਦੇ ਵਿੱਚ ਇੱਕ ਹੁਣ ਹੌਲੀ ਹੌਲੀ ਇਸ ਦੰਗਲਾਂ ਦੇ ਐਂਡ 'ਤੇ ਜਾ ਕੇ ਇੱਕ ਨਵਾਂ ਨਾਮ ਐਡ ਹੋ ਗਿਆ, ਉਹਦਾ ਨਾਮ ਹੈ ਸ਼ੇਰਾ। ਔਰ ਇਹ ਸ਼ੇਰੇ ਨੇ ਹੁਣ ਧੁੰਮਾਂ ਮਚਾਈਆਂ ਹੋਈਆਂ ਨੇ। 911 ਹੁਣ ਹਿਮਾਚਲ 'ਚ ਵੀ ਬੁੱਕੂਗਾ, ਇਹ ਪੰਜਾਬ 'ਚ ਵੀ ਬੁੱਕਦਾ, ਇਹ ਹਰਿਆਣੇ ਵੀ ਬੁੱਕੂਗਾ, ਇਹ ਉਹਨਾਂ ਦੀ ਵੀ ਖਬਰ ਲਊਗਾ ਜਾ ਕੇ ਮਹਾਰਾਸ਼ਟਰ ਵਾਲਿਆਂ ਦੀ, ਜਿਹੜੇ ਮੋਟੇ ਮੋਟੇ ਮੱਲ ਨੇ ਪ੍ਰਿਥਵੀ ਰਾਜ ਵਰਗੇ। ਸੋ ਬਹੁਤ ਮਜ਼ਾ ਆਊਗਾ ਆਉਣ ਵਾਲੀਆਂ ਕੁਸ਼ਤੀਆਂ ਦੇ ਵਿੱਚ। ਥੋੜ੍ਹੀ ਜਿਹੀ ਆਪਣੀ ਟੈਕਨੀਕਲੀ ਪ੍ਰੋਬਲਮ ਜਿਹੜੀ ਹੈਗੀ ਹੈ, ਧੌਣ 'ਤੇ ਗੋਡਾ ਨਹੀਂ ਰੱਖਦੇ ਔਰ ਜਾਂਘੀ ਤੋਂ ਪਕੜ ਕੇ ਨਹੀਂ ਚੱਕਦੇ, ਔਰ ਧੌਣ 'ਤੇ ਜਾਣ ਤੋਂ ਕਿਉਂ ਕਤਰਾਉਂਦੇ ਨੇ, ਕੀ ਹਰਜ ਹੈ, ਕੀ ਵਜ੍ਹਾ ਹੈ? ਜਿੱਦਣ ਇਹ ਕੰਮ ਹੋ ਗਿਆ ਉੱਦਣ ਤਾਂ ਲੋਕ ਕਹਿਣਗੇ ਵੀ ਇੱਦੋਂ ਤਾਂ ਜੱਸਾ ਪੱਟੀ ਚੰਗਾ ਸੀ ਯਾਰ, ਉਹਦਾ ਭਾਰ ਬੰਦਾ ਹੀ ਝੱਲ ਲੈਂਦੇ ਸੀ, ਪਰ ਇਹਦਾ ਭਾਰ ਨਹੀਂ ਝੱਲਣਾ ਸਾਡੇ ਵੱਸ ਦੀ ਗੱਲ ਨਹੀਂ, ਮਣ ਕੇ ਕੜਕੜ ਕੜਕੜ ਕਰਨਗੇ। ਸੋ ਕੋਈ ਗੱਲ ਨਹੀਂ, ਹੌਲੀ ਹੌਲੀ ਇਹ ਟੈਕਨੀਕਲ ਕਲੀ ਜਿਹੜੀ ਪ੍ਰੋਬਲਮ ਹੈ ਇਹਨੂੰ ਵੀ ਸ਼ੇਰਾ ਸਹੀ ਕਰੂਗਾ, ਔਰ ਜਿੱਦਣ ਉਹਨੇ ਇਹ ਸਹੀ ਕਰ ਲਿਆ ਉੱਦਣ ਉਹ ਵੱਡਿਆਂ ਵੱਡਿਆਂ ਦੀ ਤੂਤੀ ਵਜਾਊਗਾ। ਔਰ ਅਗਲੇ ਦੰਗਲ ਦੇ ਵਿੱਚ ਮੈਨੂੰ ਲੱਗਦਾ ਜ਼ਰੂਰ ਜ਼ਰੂਰ ਤੁਸੀਂ ਦੇਖੋਗੇ ਇਹਦੀ ਕੁਸ਼ਤੀ, ਹੋ ਸਕਦਾ ਆਪਣਾ ਮਿਰਜ਼ਾ ਈਰਾਨ ਨਾਲ ਹੋ ਜੇ, ਆਉਣ ਵਾਲੇ ਸਮੇਂ ਦੇ ਵਿੱਚ ਭੁਪਿੰਦਰ ਨਾਲ ਹੋ ਜੇ, ਆਉਣ ਵਾਲੇ ਸਮੇਂ 'ਚ ਪ੍ਰਿਤਪਾਲ ਦੇ ਨਾਲ ਜਿੱਦਣ ਹੋਈ ਬੜਾ ਮਜ਼ਾ ਆਊਗਾ। ਔਰ ਬਾਕੀ ਜਦੋਂ ਇੱਥੋਂ ਤੱਕ ਪਹੁੰਚ ਗਿਆ ਤਾਂ ਜੱਸੇ ਬੱਟੀ ਦੇ ਨਾਲ ਵੀ ਫਿਰ ਸੁਭਾਵਿਕ ਗੱਲ ਬਣਦੀ ਹੈ। ਸੋ ਉਹ ਆਉਣ ਵਾਲਾ ਸਮਾਂ ਦੱਸੂਗਾ, ਪਰ ਹੁਣ ਮੁੰਡਾ ਆਪਣਾ ਉਠਾਨ 'ਤੇ ਹੈ, ਜੋਸ਼ 'ਚ ਹੈ, ਜਵਾਨੀ 'ਚ ਹੈ। ਸੋ ਦੋਸਤੋ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਮੈਂਟ ਕਰ ਦਿਓ, ਔਰ ਜਿੰਨੇ ਮੇਰੇ ਵੀਰ ਭਰਾ ਨਾਲ ਜੁੜੇ ਨੇ ਇਸੇ ਤਰ੍ਹਾਂ ਜੁੜੇ ਰਹੋ, ਆਪਣੇ ਪਿਆਰੇ ਪਿਆਰੇ ਕਮੈਂਟ ਕਰ ਦਿਆ ਕਰੋ। ਹਰ ਸ਼ਨੀਵਾਰ ਜਾਂ ਐਤਵਾਰ ਨੂੰ ਜਿਹੜੀ ਵੀਡੀਓ ਆਇਆ ਕਰੇਗੀ ਉਹਦੇ ਵਿੱਚ ਸਾਰਿਆਂ ਦੇ ਨਾਮ ਬੋਲ ਦਿੱਤੇ ਜਾਇਆ ਕਰਨਗੇ। ਬਹੁਤ ਬਹੁਤ ਧੰਨਵਾਦ, ਮਿਹਰਬਾਨੀ, ਸ਼ੁਕਰੀਆ।